ਗੱਲ ਕਰਦੇ ਹਾਂ ਖੰਨਾ ਦੇ ਰਾਜਵੀਰ ਸੇਖੋਂ ਦੀ ਜਿਸ ਨੇ ਬੀਤੇ ਦਿਨੀ ਸਾਊਥ ਕੋਰੀਆ ਦੇ ਚੈਂਗਬਾਨ ਵਿਖੇ ਆਯੋਜਿਤ ਕੀਤੀ ਗਈ ਵਰਲਡ ਸ਼ੂਟਿੰਗ ਪੈਰਾਸਪੋਰਟਸ ਵਰਲਡ ਕੱਪ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸਿਲਵਰ ਮੈਡਲ ਜਿੱਤ ਕੇ ਪੂਰੇ ਦੇਸ਼ ਦਾ ਮਾਣ ਵਧਾਇਆ ਹੈ। ਅਨਾਜ ਮੰਡੀ ਖੰਨਾ ਦੇ ਆਰਤੀ ਹਰਚੰਦ ਸਿੰਘ ਐਂਡ ਕੰਪਨੀ ਦੇ ਰਾਜਵੀਰ ਸਿੰਘ ਸੇਖੋਂ ਦੀ ਇਸ ਸ਼ਾਨਦਾਰ ਉਪਲਬਧੀ ਤੋਂ ਬਾਅਦ ਜਿੱਥੇ ਪਰਿਵਾਰਕ ਮੈਂਬਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਉੱਥੇ ਰਾਜਵੀਰ ਸਿੰਘ ਦਾ ਆਪਣੇ ਘਰ ਪਹੁੰਚਣ ਤੇ ਸ਼ਹਿਰ ਵਾਸੀਆਂ ਤੇ ਖੇਡ ਪ੍ਰੇਮੀਆਂ ਵੱਲੋਂ ਨਿਕਾਸ਼ ਸੁਆਗਤ ਕੀਤਾ ਗਿਆ। ਇਸ ਰੌਣਜ ਜਿਥੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੂੰ ਵਧਾਈਆਂ ਦੇਣ ਲਈ ਲੋਕਾਂ ਦਾ ਤਨਤਲ ਲੱਗਿਆ ਹੋਇਆ ਸੀ ਉੱਥੇ ਹੀ ਰਾਜਵੀਰ ਸਿੰਘ ਸੇਖੋ ਨੇ ਆਪਣੀ ਇਸ ਸ਼ਾਨਦਾਰ ਉਪਲਬਧੀ ਲਈ ਆਪਣੇ ਪਰਿਵਾਰ ਅਤੇ ਕੋਚ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਜਿੱਤ ਪੂਰੇ ਦੇਸ਼ ਵਾਸIA ਦੀ ਜਿੱਤ ਹੈ ਮੈਂ WFPS ਵਰਲਡ ਕੱਪ ਸ਼ੈਗਵਾਨ ਸਾਊਥ ਕੋਰੀਆ ਖੇល ਕੇ ਆਇਆ ਟ੍ਰੈਪ ਸ਼ੂਟਿੰਗ ਕਿਹੜਾ ਮੈਡਲ ਖੇਲਿਆ ਮੈਨੂੰ ਸਿਲਵਰ ਮੈਡਲ ਮਿਲਿਆ ਜੀ ਮੈਂ ਇਟਲੀ ਦੀ ਟੀਮ ਨੂੰ ਹਰਾ ਕੇ ਸਿਲਵਰ ਮੈਡਲ ਕਾਪਤ ਕੀਤਾ ਕਿਤੇ ਲੋਕ ਜਿਹੜੇ ਕੰਪੀਟੀਸ਼ਨ ਦੇ ਵਿੱਚ ਸੀ ਥੋੜੇ ਉੱਥੇ 26 ਕੰਟਰੀਜ਼ ਤੋਂ ਆਏ ਸੀਗੇ ਪਾਰਟਿਸਪੈਂਟਸ ਕਿਹੜੇ ਇਵੈਂਟ ਦੇ ਵਿੱਚ ਪੈਰਲ ਜਿੱਤੇ ਆ ਉਹ ਪੈਰਾ ਟਰੈਪ ਜੀਪੀਟੀ 2 ਕੈਟੇਗਰੀ ਸ਼ਾਟਗਨ ਸ਼ੂਟਿੰਗ ਇੰਡੀਆ ਤੋਂ ਕਿੰਨੇ ਲੋਕਾਂ ਨੇ ਦੇਖਿਆ ਇੰਡੀਆ ਤੋਂ ਸਾਈਟੀ ਰਾਈਫਲ ਪਿਸਟਲ ਦੇ ਨਾਲ ਮਿਲਾ ਕੇ ਟੀਮ ਗਈ ਸੀ 40 ਪਰਸਨਸ ਵੀ ਵਿੱਚ 23 ਪਲੇਅਰਸ ਸੀਗੇ ਬਟ ਪੰਜਾਬ ਤੋਂ ਸਿਰਫ ਮੈਂ ਹੀ ਸੀਗਾ ਜਿਹਨੇ ਰਿਪਰੈਜ਼ੈਂਟ ਕੀਤਾ ਪੰਜਾਬ ਨੂੰ ਇੰਡੀਆ ਇੰਟਰਨੈਸ਼ਨਲ ਲੈਵਲ ਤੇ ਮੈਂ ਮੈਡਲ ਲੈ ਕੇ ਆਇਆ ਮੈਂ ਸਿਲਵਰ ਮੈਡਲ ਲੈ ਕੇ ਆਇਆ ਜੀ ਮਿਹਨਤ ਮਿਹਨਤ ਬਾਤ ਕੀਤੀ ਹੈ ਜੀ ਬਿਕੋਜ਼ ਮਨ ਲਗਾ ਲਓ ਵੀ 7 ਸਾਲ ਬਾਅਦ ਮੈਂ ਇੰਡੀਵਿਜੂਅਲ ਮੈਡਲ ਇੰਟਰਨੈਸ਼ਨਲ ਲੈਵਲ ਤੇ ਜਿੱਤੇ ਆ ਤਾਂ ਮਿਹਨਤ ਤੁਸੀਂ ਆ ਮਤਲਬ ਉਹ ਮਹਿਸੂਸ ਕਰ ਸਕਦੇ ਹੋ ਵੀ ਕਿੰਨਾ ਕੁ ਮੇਰਾ ਯੋਗਦਾਨ ਸੀ ਇਸ ਵਿੱਚ ਜਿਹੜੇ ਇਵੈਂਟ ਕਿਹੜੇ ਕਿਹੜੇ ਇਵੈਂਟਸ ਤੇ ਖੇਡਦੇ ਆ ਮੈਂ ਸ਼ਾਰਟ ਗਨ ਸ਼ੂਟਿੰਗ ਹੀ ਕਰਦਾ ਜੀ ਮੈਂ ਟਰੈਪ ਸ਼ੂਟਿੰਗ ਕਰਦਾ ਹਾਂ ਸ਼ਾਰਟ ਗਨ ਚ ਸਕੀਟ ਤੇ ਟਰੈਪ ਤੇ ਡਬਲ ਟਰੈਪ ਹੁੰਦੀ ਆ ਬਟ ਮੈਂ ਟਰੈਪ ਸ਼ੂਟਿੰਗ ਕਰਦਾ ਮੇਨ ਜੀ ਸਭ ਤੋਂ ਜ਼ਿਆਦਾ ਤੁਹਾਨੂੰ ਸਪੋਰਟ ਕਿਦੀ ਮਿਲੀ ਆ ਮੈਨੂੰ ਮੇਰੇ ਪੇਰੈਂਟਸ ਦੀ سپورਟ ਬਹੁਤ ਜ਼ਿਆਦਾ ਮੇਰੀ ਵਾਈਫ ਦੀ ਮਤਲਬ ਉਹਨਾਂ ਨੇ ਕਦੇ ਮੈਨੂੰ ਇਹ ਨਹੀਂ ਕਿਹਾ ਵੀ ਨਹੀਂ ਕਰ ਸਕਦਾ ਉਹਨਾਂ ਨੇ ਹਮੇਸ਼ਾ ਕਿਹਾ ਵੀ ਮੈਨੂੰ ਵੀ ਜਜ਼ਬਾ ਦਿੱਤਾ ਵੀ ਮੈਂ ਕਰਨਾ ਅੱਗੇ ਵਧਣਾ ਹੈ ਕਿੰਨੇ ਸਾਲ ਹੋ ਗਏ ਤੁਸੀਂ ਗੇਮ ਕਰਦੇ ਹੋ ਮੈਂ 2017 ਤੋਂ ਗੇਮ ਕਰ ਰਿਹਾ ਤੇ ਮੈਂ ਹੁਣ ਤੱਕ 8 ਇੰਟਰਨੈਸ਼ਨਲ ਕੰਪੀਟੀਸ਼ਨਸ ਖੇਡ ਚੁੱਕਿਆ ਤੇ ਮੇਰਾ ਇਹ ਇੰਡੀਵਿਜੂਅਲ ਫਰਸਟ ਇੰਡੀਵਿਜੂਅਲ ਮੈਡਲ ਆ ਤੇ ਇੰਡੀਆ ਦਾ ਵੀ ਇੰਡੀਆ ਵਿੱਚੋਂ ਵੀ ਮੈਂ ਫਰਸਟ ਪਰਸਨ ਆ ਜਿਹਨੇ ਆਫੀਸ਼ੀਅਲੀ ਇੰਡੀਵਿਜੂਅਲ ਮੈਡਲ ਪੈਰਾਟ੍ਰੈਪ ਦੇ ਵਿੱਚ ਜਿੱਤੇ ਆ ਪ੍ਰੈਕਟਿਸ ਕਿੰਨੇ ਕਰਦੇ ਤੁਸੀਂ ਮੈਂ ਪ੍ਰੈਕ ਆਪਣੇ ਐਨਸੀਓ ਦੇ ਵਿੱਚ ਨੈਸ਼ਨਲ ਸੈਂਟਰ ਆਫ ਐਕਸਲੈਂਸ ਨਿਊ ਦਿੱਲੀ ਕਰਦਾ ਹੈ ਤੇ ਦਿੱਲੀ ਹੀ ਮੇਨਲੀ ਰਹਿਣਾ ਡਾਕਟਰ ਕਰਨੀ ਸਿੰਘ ਸ਼ੂਟਿੰਗ ਰੇਂਜ ਤੇ ਕਿੰਨਾ ਖੁਸ਼ੀ ਜਲ ਕਰਦੇ ਨੂੰ ਪਤਾ ਲੱਗਿਆ ਇਸ ਵੀ ਵਾਸਤੇ ਕਮ ਗਾਰਡਨ ਤੇ ਲੈ ਕਿੰਨੀ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਉਹ ਮਤਲਬ ਬਿਆਨ ਨਹੀਂ ਕੀਤੀ ਜਾ ਸਕਦੀ ਮੈਨ ਵੀ ਮਤਲਬ ਇੰਨੀ ਜ਼ਿਆਦਾ ਮਿਹਨਤ ਕੀਤੀ ਇਸ ਵਾਰ ਤਾਂ ਮਤਲਬ ਕੋਈ ਕੱਚ ਨਹੀਂ ਛੱਡੀ ਤੇ ਰੱਬ ਨੇ ਵੀ ਬਾਹ ਫੜੀ ਤੇ ਮੈਂ ਕੁਝ ਕਰ ਸਕਿਆ ਜਿਹੜੇ ਹੋਲ ਜੰਗ ਸਰ ਗੇਮ ਕਰਦੇ ਔਰ ਹੌਸਲਾ ਛੱਡ ਦਿੰਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਹੈ ਮਤਲਬ ਵੀ ਜੋ ਤੁਹਾਨੂੰ ਮਿਲਣਾ ਉਹ ਰਾਈਟ ਟਾਈਮ ਤੇ ਹੀ ਮਿਲਣਾ ਜੇ ਤੁਸੀਂ ਕਹੋਗੇ ਵੀ ਕਾਲੀ ਕਰੋਗੇ ਤੁਹਾਨੂੰ ਅੱਜ ਮਿਲਜੂ ਕੱਲ ਮਿਲਜੂ ਨਹੀਂ ਮਤਲਬ ਮੈਨੂੰ ਲੱਗਦਾ ਵੀ 7 ਸਾਲ ਬਾਅਦ ਹੀ ਮੈਡਲ ਮਿਲਿਆ ਤਾਂ ਉਹਨਾਂ ਨੂੰ ਹੋਪ ਨਹੀਂ ਛੱਡਣੀ ਚਾਹੀਦੀ ਵੀ ਇੱਕ ਦਿਨ ਤੁਹਾਡੀ ਮਿਹਨਤ ਦਾ ਫਲ ਮੈ ਤੁਹਾਨੂੰ ਮਿਲੂਗਾ ਜਿਉਂ ਪੰਜਾਬ ਤੇ ਨੌਜਵਾਨਾਂ ਤੇ ਨਸ਼ੇ ਦਾ ਇੱਕ ਭੱਡਾ ਲੱਗਿਆ ਹੋਇਆ ਹੈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਕੀ ਕਹਿੰਦੇ ਮਤਲਬ ਬੰਦੇ ਨੂੰ ਆਪਣੇ ਵੀ ਸਪੋਰਟ ਦੇ ਵਿੱਚ ਪਾ ਦੇਣਾ ਚਾਹੀਦਾ ਪੇਰੈਂਟਸ ਨੂੰ ਬੱਚਿਆਂ ਨੂੰ ਕਿਉਂਕਿ ਜੇ ਇੱਕ ਵਾਰ ਸਪੋਰਟ ਦਾ ਜਜ਼ਬਾ ਪੈ ਗਿਆ ਤਾਂ ਨਸ਼ਿਆਂ ਵੱਲ ਬੰਦਾ ਧਿਆਨ ਹੀ ਨਹੀਂ ਜਾਂਦਾ ਤੇ ਯੰਗਸਟਰ ਨੂੰ ਕੀ ਕਹਿਣਾ ਚਾਹੁੰਦੇ ਮੈਂ ਯੰਗਸਟਰ ਨੂੰ ਇਹ ਕਹੂੰਗਾ ਵੀ ਤੁਸੀਂ ਆਪਣੇ ਮੁਤਾਬਿਕ ਕੋਈ ਵੀ ਗੇਮ ਤਾਂ ਗੇਮ ਜ਼ਰੂਰ ਕਰੋ ਕਿਉਂ ਤੁਹਾਡੀ ਮਾਈਂਡ ਤੇ ਤੁਹਾਡੀ ਬਾਡੀ ਫਿਟ ਰਹਿੰਦੀ ਹੈ ਇਹਦੇ ਨਾਲ